ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਹੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜੋ ਕਿ ਸੁੱਖ ਭੈਣ ਦਾ ਪਤੀ ਕੈਪਟਨ ਸਿੰਘ, ਜੋ ਕਿ ਬੇਕਸੂਰ ਨੂੰ ਹੀ ਪੁਲਿਸ ਦੀ ਕਸਟਡੀ ਦੇ ਵਿੱਚ ਲਿਆ ਗਿਆ ਹੈ ਨਾ, ਤੇ ਜਦੋਂ 4.5 ਸਾਲ ਬਾਅਦ ਇੰਡੀਆ ਵਾਪਸ ਆਉਂਦਾ ਵਾ ਹੈ ਨਾ, ਤੇ ਉਸਦੀ ਮਾਤਾ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਖੁਸ਼ ਆ, ਉਹ ਪਰਿਵਾਰ ਕਿੰਨਾ ਹੀ ਖੁਸ਼ ਆ ਹੈ ਨਾ। 4.5 ਸਾਲ ਬਾਅਦ ਵੀਰ ਜੀ ਆਏ ਆ ਤੇ ਉਸਦੀ ਘਰ ਵਾਲੀ ਸੁੱਖ ਵੀ ਨੂੰ ਤੁਸੀਂ ਦੇਖ ਹੀ ਸਕਦੇ ਹੋ, ਉਹ ਕਿੰਨੀ ਖੁਸ਼ ਆ ਹੈ ਨਾ। ਤੇ ਤੁਸੀਂ ਸਕਰੀਨ ਰਿਕਾਰਡਿੰਗ ਦੇਖ ਹੀ ਸਕਦੇ ਹੋ। ਪਰ ਉਹ ਮਾਂ ਦੀ ਕੀ ਬੀਤਦੀ ਹੋਊਗੀ ਜਿਸ ਦਾ ਪੁੱਤ ਵੀ ਉਸ ਤੋਂ ਦੂਰ ਹੋ ਗਿਆ ਤੇ ਉਸ ਦੀ ਨੂੰਹ ਵੀ ਹੋ ਗਈ। ਉਹ ਬੱਚਿਆਂ ਦੀ ਕੀ ਬੀਤਦੀ ਹੋਊਗੀ ਹੈ ਨਾ, ਜਿਸ ਦੀ ਮਾਂ ਵੀ ਦੂਰ ਹੋ ਗਈ ਤੇ ਪਿਓ ਵੀ ਦੂਰ ਹੋ ਗਿਆ। ਇਹ ਮਤਲਬ ਕਿ ਇੱਕ ਬੇਕਸੂਰ ਨੂੰ ਹੀ ਹੈ ਨਾ ਸਜ਼ਾ ਦਿੱਤੀ ਜਾ ਰਹੀ ਹੈ, ਹੈ ਨਾ। ਪੁਲਿਸ ਦੀ ਕਸਟਡੀ ਦੇ ਵਿੱਚ ਬੱਚਿਆਂ ਤੋਂ ਦੂਰ ਰੱਖਿਆ ਜਾ ਰਿਹਾ ਵਾ, ਪਰ ਹਾਲਾਂਕਿ ਹਲੇ ਤੱਕ ਕੋਈ ਵੀ ਸਬੂਤ ਨਹੀਂ ਮਿਲਿਆ ਹੈਗਾ, ਹੈ ਨਾ। ਤੇ ਪਰ ਉਹ ਆਪਾਂ ਇਹੀ ਦੁਆ ਕਰੋ ਸਾਰੇ ਜਾਣੇ ਕਿ ਉਹ ਵੀਰ ਜੀ ਹੈ ਨਾ ਬੇਗੁਨਾਹ ਹੀ ਸਾਬਤ ਹੋਣ, ਉਹਨਾਂ ਤੇ ਕੋਈ ਵੀ ਆਰੋਪ ਨਾ ਲੱਗੇ ਤੇ ਉਹ ਆਪਣੇ ਬੱਚਿਆਂ ਦੇ ਵਿੱਚ ਵਧੀਆ ਹੱਸ ਕੇ ਜ਼ਿੰਦਗੀ ਜਿਉਣ। ਜੋ ਹੋਣਾ ਸੀਗਾ ਹੈ ਨਾ ਉਹ ਹੋ ਗਿਆ ਵਾ, ਪਰ ਹੁਣ ਬੱਚਿਆਂ ਨੂੰ ਇਸ ਟਾਈਮ ਪਿਓ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਮਾਂ ਤੋਂ ਬਾਅਦ ਬੱਚਿਆਂ ਨੂੰ ਹਿੱਕ ਦੇ ਨਾਲ ਹੈ ਨਾ ਪਿਓ ਕੋਈ ਤਾਂ ਲਾਵੇ ਹੈ ਨਾ। ਹਾਲਾਂਕਿ ਚਾਚਾ ਚਾਚੀ ਜੀ ਬਹੁਤ ਪਿਆਰ ਕਰਦੇ ਆ, ਸਾਰੀ ਟੀਮ ਹੀ ਉਹਨਾਂ ਦੀ ਬਹੁਤ ਅੱਛੀ ਹੈ, ਪਿਆਰ ਕਰਦੀ ਹੈ, ਪਰ ਇੱਕ ਮਾਂ ਤੇ ਇੱਕ ਪਿਓ ਨੇ ਜਿਹੜਾ ਕਾਲਜੇ ਨਾਲ ਲਾ ਕੇ ਠੰਡ ਪੈਣੀ ਹੈ ਹੈ ਨਾ, ਉਹ ਤਾਂ ਗੱਲ ਹੀ ਵੱਖਰੀ ਹੁੰਦੀ ਹੈ ਨਾ।